ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਹੀ ਆ, ਆਪਣਾ Rana Sandhu yaar punjabi ਆਪਣਾ YouTube channel ਆ, ਸਬਸਕ੍ਰਾਈਬ, ਸ਼ੇਅਰ ਤੇ ਕਮੈਂਟ ਕਰ ਦਿਓ। ਜਿਵੇਂ ਤੁਹਾਨੂੰ ਪਤਾ, ਆਪਾਂ ਵੱਖ-ਵੱਖ ਟੌਪਿਕ, ਵਿਸ਼ੇ, ਮੁੱਦਿਆਂ ਬਾਰੇ ਦੇਸ਼ ਵਿਦੇਸ਼ ਦੀ ਸੰਗਤ ਨੂੰ ਚੰਗਾ ਸੁਣਨ ਨੂੰ ਮਿਲੇ। ਅੱਜ ਆਪਣਾ ਮੁੰਦ- ਇਹ ਆਪਣਾ ਵਿਸ਼ੇਸ਼ ਮੁੱਦਾ ਵੀ ਜਿਹੜਾ ਏਅਰ ਏਸ਼ੀਆ ਇੰਟਰਨੈਸ਼ਨਲ ਫਲਾਈਟ ਜਿਹੜੀ ਢਾਈ ਸੌ ਬੰਦਾ ਮਰ ਗਿਆ, ਉਹਦੇ ਬਾਰੇ ਆਪਾਂ ਵਿਸਤਾਰ ਬਾਰੇ ਜਾਣਕਾਰੀ ਦੇਣੀ ਆ ਵੀ ਇਹ ਕਿਉਂ ਮਰਿਆ। ਵੇਖੋ, ਉਹ Ahmedabad to London ਜਾ ਰਿਹਾ ਸੀ ਢਾਈ ਸੌ ਬੰਦਾ, ਜਿਹਦੇ ਵਿੱਚ ਸਾਬਕਾ ਸੀ ਐਮ ਰਾਜਸਥਾਨ ਦਾ ਵਿਜੇ ਰੂਪਾਨੀ ਵੀ ਸ਼ਾਮਲ ਸੀ। ਵੇਖੋ, ਉਹ ਜਹਾਜ਼ ਜਦੋਂ ਮਤਲਬ ਲੈਂਡ, ਜਦੋਂ ਜਹਾਜ਼ ਏਅਰਪੋਰਟ ਤੋਂ ਜਾਣ ਲੱਗਾ, ਛੇ ਸੌ ਸਾਢੇ ਛੇ ਸੌ ਫੁੱਟ ਦੀ ਦੂਰੀ ਤੇ ਜਾ ਕੇ ਅੱਗੇ ਡਾਕਟਰਾਂ ਦਾ ਹੋਸਟਲ ਸੀ ਜਿੱਥੇ ਉਹ ਰਹਿੰਦੇ ਸੀ, ਆਪਣਾ ਵਧੀਆ ਸਟੱਡੀ ਕਰਦੇ ਸੀ। ਉਹ ਜਦੋਂ ਸਾਢੇ ਛੇ ਸੌ ਫੁੱਟ ਜਦੋਂ ਲੈਂਡ ਰਿਮੂਵ ਹੀ ਹੋਇਆ ਜਹਾਜ਼ ਤੇ ਉਹ ਕ੍ਰੈਸ਼ ਹੋ ਗਿਆ, ਉਹ ਹੋਟਲ 'ਚ ਜਾ ਵੱਜਾ। ਇਸ ਕਰਕੇ ਢਾਈ ਸੌ ਬੰਦੇ 'ਚ ਇੱਕ ਬੰਦਾ ਬਚਿਆ। ਵੇਖੋ ਉਹਦੀ ਕਿਸਮਤ, ਆਂਹਦੇ ਹੁੰਦੇ ਨਾ ਲੱਖ ਕਿਸਮਤ, ਜਾ ਕੋ ਰੱਖੇ ਸਾਈਆਂ ਮਾਰ ਸਕੇ ਨਾ ਕੋਈ। ਵੇਖੋ, ਉਹ ਬੰਦਾ ਇੱਕ ਬਚ ਗਿਆ। ਉਹ ਬੰਦਾ ਜਿਹੜਾ ਬੈਠਾ ਹੈ ਨਾ ਵਿੰਡੋ ਸੀਟ, ਜਿਹੜੀ ਐਮਰਜੈਂਸੀ ਵਿੰਡੋ ਸੀਟ ਹੁੰਦੀ ਹੈ ਨਾ, ਉੱਥੇ ਬੈਠਾ ਸੀ। ਆਂਦੇ ਵੀ ਉਹਦੀ ਜਿਹੜੀ ਸੀਟ ਉਹ ਥੱਲੇ ਟੁੱਟ ਗਈ ਤੇ ਉਹ ਬਾਹਰ ਡਿੱਗ ਪਿਆ। ਉਹਨੇ ਆਪ ਦੱਸਿਆ ਵਾ ਲਾਈਵ ਹੋ ਕੇ ਵੀ ਮੈਂ ਮੇਰੇ ਜਦੋਂ ਜਦੋਂ ਮੇਰੀਆਂ ਅੱਖਾਂ ਖੁੱਲੀਆਂ, ਮੇਰੇ ਲਾਗੇ ਸਾਰੇ ਪਾਸੇ ਮੇਰੇ ਲਾਸ਼ਾਂ ਹੀ ਲਾਸ਼ਾਂ। ਵੇਖੋ ਵੇਲੋ ਕਿਸਮਤ ਇੱਥੋਂ ਤੱਕ ਬੰਦੇ ਨੂੰ ਬਚਾ ਦਿੰਦੀ। ਜਦੋਂ ਆਂਦੇ ਨਾ ਆਪਾਂ ਹਾਥੀ ਲੰਘ ਗਿਆ ਪੂਛ ਰਹਿ ਗਈ, ਉਹ ਢਾਈ ਸੌ ਬੰਦੇ 'ਚ ਇੱਕ ਬੰਦਾ ਬਚਿਆ ਵਾ। ਬਾਕੀ ਜਿਹੜੇ ਜਹਾਜ਼ ਨੂੰ ਦੋ ਪਾਇਲਟ ਚਲਾਉਣ ਵਾਲੇ ਸੀ, ਉਹ ਵੀ ਉਹ ਵੀ ਬੜੇ ਐਕਸਪਰਟ, ਬੜੇ ਤਜਰਬੇ ਵਾਲੇ ਸੀ। ਗਿਆਰਾਂ ਗਿਆਰਾਂ ਬਾਰਾਂ ਬਾਰਾਂ ਸੌ ਘੰਟੇ ਦਾ ਐਕਸਪੀਰੀਅੰਸ, ਤਜਰਬਾ ਸੀ ਉਹਨਾਂ ਨੂੰ। ਵੇਖ ਲਓ, ਉਹਨਾਂ ਨੂੰ ਪਤਾ ਕਿ ਜਹਾਜ਼ ਕਿਉਂ ਨਹੀਂ ਬਚਿਆ, ਕਿਉਂਕਿ ਜਹਾਜ਼ ਜਦੋਂ ਚੜ੍ਹਿਆ ਨਾ ਜਹਾਜ਼ ਏਅਰਪੋਰਟ ਤੋਂ, ਜਦੋਂ ਲੈ ਕ੍ਰੈਸ਼ ਹੋਇਆ, ਕਿਉਂਕਿ ਉਹ ਦੂ ਉਚਾਈ ਤੇ ਨਹੀਂ ਹੈਗਾ, ਦੂਰੀ ਨਹੀਂ ਇੰਨੀ ਕਨਵਰਟ ਕੀਤੀ ਉਹਨੇ। ਹਜੇ ਜਦੋਂ ਚੜ੍ਹਿਆ ਸੀ, ਉਹ ਆਪ ਦੱਸਦੇ ਆਂਦੇ ਪਾਇਲਟਾਂ ਨੇ, ਜਿਹੜੀ ਐਕਸਪਰਟ ਨੇ ਦੱਸਿਆ ਵੀ ਜਦੋਂ ਜਹਾਜ਼ ਚੜ੍ਹਿਆ ਨਾ, ਹਜੇ ਦੂਰੀ ਜੇ ਜ਼ਿਆਦਾ ਦੂਰੀ ਉੱਪਰ ਹੁੰਦਾ ਨਾ, ਕੋਈ ਹਜ਼ਾਰ ਬਾਰਾਂ ਸੌ ਪੰਦਰਾਂ ਸੌ ਫੁੱਟ ਦੂਰ ਹੁੰਦਾ, ਤੇ ਫਿਰ ਜਿਹੜੇ ਥੱਲੇ ਆਪਣੇ ਜਿੱਦਾਂ ਮਤਲਬ ਸਪੋਰਟ ਸਪੈਸ਼ਲ ਥੱਲੇ ਹੁੰਦੇ ਆ, ਜਿਹੜਾ ਮਤਲਬ ਆਪਾਂ ਗੱਲਬਾਤ ਕਰਦੇ ਹਾਂ, ਜਿੱਦਾਂ ਹੁਣ ਆਰਮੀ ਲੜਾਈ ਲੜਨ ਜਾਂਦੀ, ਪੁਲਿਸ ਵਾਲੇ, ਉਹਨਾਂ ਦਾ ਇੱਕ ਦਫ਼ਤਰ ਆਫਿਸ ਹੁੰਦਾ ਵੀ ਉੱਥੇ ਕਿੱਦਾਂ ਕਦੋਂ ਹਮਲਾ ਕਰਨਾ, ਕਦੋਂ ਪਿੱਛੋਂ ਅਲਰਟ ਹੋਣਾ, ਉਹ ਸਾਰੀ ਗੱਲਬਾਤ। ਉਹ ਆਂਦੇ ਵੀ ਜਦੋਂ ਜਹਾਜ਼ ਜ਼ਿਆਦਾ ਉੱਪਰ ਹੁੰਦਾ, ਦੂਰ ਹੁੰਦਾ, ਤੇ ਫਿਰ ਕੰਟਰੋਲ ਕਰਨ ਦੀ ਸੰਭਾਵਨਾ ਪੂਰੀ। ਇਸ ਕਰਕੇ ਕੰਟਰੋਲ ਤਾਂ ਨਹੀਂ ਹੋਇਆ ਕਿਉਂਕਿ ਉਹ ਪੰਜ ਸੌ ਛੇ ਸੌ ਫੁੱਟ ਦੀ ਦੂਰੀ ਸੀ। ਜਿਹੜੇ ਪਾਇਲਟਾਂ ਨੇ ਦੱਸਿਆ ਵੀ ਉਹ ਆਂਦੇ ਆ ਵੀ ਅਸੀਂ ਕੋਸ਼ਿਸ਼ ਕੀਤੀ ਹੈ ਗੱਲਬਾਤ ਕਰਨੀ ਆਪਣੇ ਦਫ਼ਤਰ ਆਫਿਸ, ਪਰ ਗੱਲਬਾਤ ਨਹੀਂ ਹੋ ਸਕੀ ਕਿਉਂਕਿ ਉਹਨਾਂ ਨੂੰ ਮੌਕਾ ਨਹੀਂ ਮਿਲਿਆ, ਅੱਖ ਝਮੱਕੇ ਦੇ ਵਿੱਚ ਹੀ ਕ੍ਰੈਸ਼ ਹੋ ਗਿਆ ਜਹਾਜ਼, ਕਿਉਂਕਿ ਉਹ ਬੰਦੇ ਵੀ ਐਕਸਪਰਟ ਹੀ ਐਕਸਪਰਟ ਉਹਨਾਂ। ਹੁਣ ਵੇਖੋ, ਜਦੋਂ ਵੀ ਆਪਾਂ ਕੋਈ ਆਰਮੀ ਦੀ ਟ੍ਰੇਨਿੰਗ ਆ ਜਾਂ ਕਿਤੇ ਹਮਲਾ ਕਰਨਾ, ਪਹਿਲਾਂ ਮਤਲਬ ਅਲਰਟ ਕਰਦਾ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ, ਉਹ ਸਾਰੀ ਸਾਰੀ ਗੱਲਬਾਤ। Air india ਇਹੋ ਜਿਹੀ ਆ, ਟਾਟਾ ਬਿਰਲਾ ਵਾਲਿਆਂ ਦੀ ਆ, ਇੰਟਰਨੈਸ਼ਨਲ ਫਲਾਈਟਾਂ ਵਾ Air India, ਜਿੱਦਾਂ ਕਤਰ ਹੋ ਗਿਆ, ਇਹੋ ਜਿਹੀਆਂ ਵੱਡੀਆਂ ਵੱਡੀਆਂ ਬ੍ਰਾਂਚਾਂ ਹੁੰਦੀਆਂ ਵਾ। ਉਹਨਾਂ ਜਿਹੜੇ ਬੰਦੇ ਢਾਈ ਸੌ ਬੰਦਾ ਜਿਹੜਾ ਮਰੇ, ਉਹਨਾਂ ਨੂੰ ਕਿਹਾ ਵੀ ਇਹਨਾਂ ਦੇ ਘਰੇ ਇੱਕ ਇੱਕ ਕਰੋੜ ਰੁਪਈਆ ਇਹਨਾਂ ਨੂੰ ਮੁਆਵਜ਼ਾ, ਇਹਨਾਂ ਦੇ ਘਰ ਮੈਡੀਕਲ ਸਾਰੀ ਸੁ- ਸੁਵਿਧਾ ਦਿੱਤੀ ਜਾਵੇਗੀ। ਤੇ ਮੋਦੀ ਸਰਕਾਰ, ਸੈਂਟਰ ਸਰਕਾਰ ਦੀਆਂ ਵੀ, ਉਹਨਾਂ ਵੀ ਕੱਲ੍ਹ ਮੋਦੀ ਸਾਹਿਬ ਮਿਲ ਕੇ ਆਏ Ahmedabad, ਸਾਰੇ ਹਸਪੀਟਲ ਜਿਹੜੇ ਵੀ ਜਿੰਨਿਆਂ ਦੇ ਵੀ ਮੌਤਾਂ ਹੋਈਆਂ, ਸਾਰੇ ਜਿਹੜੇ ਮਤਲਬ ਜ਼ਖਮੀ ਸਾਰਿਆਂ ਨੂੰ ਮਿਲ ਕੇ ਆਏ। ਉਹ ਬੰਦੇ ਨਾਲ ਵੀ ਗੱਲ ਕੀਤੀ ਜਿਹੜਾ ਇੱਕ ਬੰਦਾ ਬਚਿਆ ਵਾ। ਉਹ ਬੰਦੇ ਨੇ ਸਾਰੀ ਗੱਲਬਾਤ ਦੱਸੀ ਵੀ ਮੈਂ ਕਿੱਦਾਂ ਬਚਿਆ, ਕਿਵੇਂ ਬਚਿਆ, ਇਹ ਕਿਵੇਂ ਜਹਾਜ਼ ਕਰੈਸ਼ ਹੋਇਆ ਵਾ। ਵੇਖੋ, ਕਿਸ ਬੰਦੇ ਦੀ ਕਿਸਮਤ ਵੀ ਹੁੰਦੀ ਆ। ਵੇਖੋ, ਢਾਈ ਸੌ ਬੰਦੇ 'ਚ ਉਹਦਾ ਦਾਣਾ ਪਾਣੀ ਹੈਗਾ, ਉਹ ਬੰਦਾ ਬਚ ਗਿਆ, ਬਾਕੀ ਸਾਰੇ ਮਰ ਗਏ ਵੇਲੋ ਹੈ। ਇਸ ਕਰਕੇ ਆਖਿਆ ਵੀ ਚੰਗੇ ਕਰਮ ਕਰੋ, ਚੰਗੇ ਨਿੰਦਾ ਚੁਗਲੀ ਹੰਕਾਰ ਮੋਹ ਛੱਡੋ, ਸਹਾਇਤਾ ਕਰੋ ਲੋਕਾਂ ਦੀ, ਗਰੀਬਾਂ ਦਾ ਹੱਥ ਫੜੋ। ਤੇ ਇਸ ਕਰਕੇ ਜਹਾਜ਼ ਕਰੈਸ਼ ਹੋਣ ਦਾ ਬਹੁਤ ਨਿੰਦਣਯੋਗ ਘਟਨਾ ਵਾ। ਸਾਨੂੰ ਬੜਾ ਦਿਲ ਨੂੰ ਦਿਲ ਟੁੱਟਾ ਹੋਇਆ ਵਾ, ਕਿਉਂਕਿ ਉਹ ਵੀ ਸਾਡੇ ਭੈਣ ਭਰਾ। ਢਾਈ ਸੌ ਬੰਦਾ ਕੋਈ ਆਮ ਨਹੀਂ ਆ। ਢਾਈ ਸੌ ਬੰਦਾ ਵੇਖੋ, ਜੇ ਇਕੱਠ ਕਰਨਾ ਹੋਵੇ ਢਾਈ ਸੌ ਬੰਦਾ ਬੜਾ ਹੁੰਦਾ। ਇਸ ਕਰਕੇ ਉਹ ਏਅਰ ਏਸ਼ੀਆ ਦਾ ਜਹਾਜ਼ ਨਾਲ ਬਹੁਤ ਮਾੜੀ ਗੱਲ ਹੋਈ, ਕਿਉਂਕਿ ਹੁਣ ਗਾਂਹ ਜਿਹੜੀਆਂ ਹੁਣ ਬੰਦਾ ਜਹਾਜ਼ 'ਤੇ ਚੜ੍ਹਨ ਤੋਂ ਵੀ ਡਰਦਾ ਵੀ ਇਹ ਏਡੀ ਵੱਡੀ ਘਟਨਾ ਕਿੱਦਾਂ Ahmedabad ਹੋ ਗਈ, ਜਿਹੜਾ ਲੰਡਨ ਜਾ ਰਿਹਾ ਸੀ ਜਹਾਜ਼, ਕੋਈ ਆਪਣਾ ਭਰਾ ਨੂੰ, ਮਾਂ ਨੂੰ, ਕੋਈ ਚਾਚੇ ਤਾਏ ਨੂੰ ਮਿਲਣ ਜਾ ਰਿਹਾ ਸੀ। ਇਸ ਕਰਕੇ ਵੇਖੋ ਕਿੰਨੀ ਮਾੜੀ ਘਟਨਾ ਹੋਈ ਆ। ਉਹ ਵੀ ਆਪਣੇ ਭੈਣ ਭਰਾ ਸੀ, ਉਹ ਵੀ ਕੋਈ ਕਿਸੇ ਦਾ ਚਾਚਾ, ਤਾਇਆ, ਭੂਆ, ਫੁੱਫੜ, ਕੋਈ ਆਪਣੇ ਮਾਂ ਨੂੰ, ਭੈਣ ਨੂੰ ਮਿਲਣ ਜਾ ਰਿਹਾ ਸੀ। ਇਹੋ ਬੇਨਤੀ ਹੈ ਵੀ ਜਹਾਜ਼ ਜਿੰਨੀ ਵੀ ਇੰਟਰਨੈਸ਼ਨਲ ਏਅਰਪੋਰਟਾਂ ਸਾਰਾ ਪਹਿਲਾਂ ਵੀ ਚੈੱਕ ਕਰ ਲਿਆ ਕਰਨ, ਕਿਉਂਕਿ ਉਹਦੇ ਵਿੱਚ ਇੰਜਨ ਦੇ ਵਿੱਚ ਤੇਲ ਬੜਾ ਸੀ।